ਇਹ ਇੱਕ Gurdwara Sri Jhanda Sahib Jhanda Kalan Mansa ਨਾਲ ਸੰਬੰਧਿਤ ਇੱਕ ਵੀਡੀਓ ਸਕ੍ਰਿਪਟ ਜਾਂ ਦ੍ਰਿਸ਼ ਵਰਣਨ ਜਾਪਦਾ ਹੈ। ਇਹ ਦ੍ਰਿਸ਼ ਵਰਣਨ ਗੁਰਦੁਆਰਾ ਸਾਹਿਬ ਦੇ ਸਵੇਰ ਦੇ ਸ਼ਾਂਤ ਨਜ਼ਾਰੇ ਤੋਂ ਸ਼ੁਰੂ ਹੁੰਦਾ ਹੈ, ਇਤਿਹਾਸਕ ਮਹੱਤਤਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 1706 ਵਿੱਚ ਵਿਸ਼ਰਾਮ ਕਰਨ ਨੂੰ ਦਰਸਾਉਂਦਾ ਹੈ ਅਤੇ ਫਿਰ ਅੱਜ ਦੇ ਗੁਰਦੁਆਰੇ ਦੇ ਦ੍ਰਿਸ਼ ਨਾਲ ਸਮਾਪਤ ਹੁੰਦਾ ਹੈ, ਜੋ ਸ਼ਰਧਾਲੂਆਂ ਲਈ ਸ਼ਾਂਤੀ ਦਾ ਸਰੋਤ ਹੈ। ਦ੍ਰਿਸ਼ ਵਰਣਨ ਦਾ ਸਾਰ। ਥਾਂ: Gurdwara Sri Jhanda Sahib Jhanda Kalan Mansa, ਸਰਦੂਲਗੜ੍ਹ ਰੋਡ 'ਤੇ। ਸਮਾਂ: ਸਵੇਰ ਦਾ ਸ਼ਾਂਤ ਸਮਾਂ। ਮੁੱਖ ਤੱਤ। ਸ਼ੁਰੂਆਤ: ਸੁੱਧ ਸਵੇਰ ਦਾ ਦ੍ਰਿਸ਼, ਹਵਾ ਵਿੱਚ ਲਹਿਰਦਾ ਨਿਸ਼ਾਨ ਸਾਹਿਬ। ਇਤਿਹਾਸ: ਸਾਲ 1706 ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਲਵੰਡੀ ਸਾਹਿਬ ਤੋਂ ਸਿਰਸਾ ਵੱਲ ਜਾਂਦੇ ਹੋਏ ਇੱਥੇ ਇੱਕ ਰਾਤ ਲਈ ਵਿਸ਼ਰਾਮ ਕਰਨਾ। ਵਰਤਮਾਨ: ਗੁਰਦੁਆਰੇ ਦੇ ਗੁੰਬਦ, ਦਰਬਾਰ ਹਾਲ ਅਤੇ ਸੰਗਤ ਦਾ ਮੱਥਾ ਟੇਕਣਾ। ਸੰਦੇਸ਼: ਇਹ ਗੁਰਦੁਆਰਾ ਗੁਰੂ ਜੀ ਦੀਆਂ ਯਾਦਾਂ ਦਾ ਜਿਉਂਦਾ ਨਿਸ਼ਾਨ ਹੈ, ਜਿੱਥੇ ਸਕੂਨ ਅਤੇ ਸਤਿਗੁਰੂ ਦਾ ਅਸ਼ੀਰਵਾਦ ਮਿਲਦਾ ਹੈ। ਅੰਤ: ਸ਼ਾਂਤੀਪੂਰਨ ਵਾਤਾਵਰਣ ਦਾ ਉੱਪਰੋਂ ਕੈਮਰਾ ਸ਼ਾਟ ਅਤੇ ਜੈਕਾਰਾ।